ਆਹ ਦਰਵਾਜ਼ੇ ਐਵੇਂ ਡੇਗੀ ਜਾਂਦੇ ਹੋ, ਬੇਫਾਲਤੂ ਦੇ ਰੱਖੇ ਆ?
ਨਹੀਂ ਜੀ ਨਹੀਂ ਮੈਮ, ਮੈਂ ਕੁਆਲਿਟੀ ਚੈੱਕ ਕਰਵਾ ਰਹੇ ਹਾਂ ਜੀ ਆਪਾਂ।
ਐਦਾਂ ਕੌਣ ਕੁਆਲਿਟੀ ਚੈੱਕ ਕਰਵਾਉਂਦਾ ਜਿੱਦਾਂ ਤੁਸੀਂ ਕਰਵਾ ਰਹੇ ਹੋ?
ਦੇਖੋ ਮੈਮ, ਮੈਂ ਦਰਵਾਜ਼ਾ ਡਿੱਗਿਆ ਜੀ, ਹੋਇਆ ਇਹਨਾਂ ਨੂੰ ਕੁਛ? ਇੱਕ ਵਾਰ ਤੁਸੀਂ ਆਪ ਖੁਦ ਚੈੱਕ ਕਰ ਲਓ ਜੀ।
ਬਿਲਕੁਲ, ਬਾਕੀ ਇਹ ਗੱਲ ਤਾਂ ਮੰਨਣ ਵਾਲੀ ਹੈਗੀ ਹੈ ਇਹਨਾਂ ਦੀ, ਮਤਲਬ ਜਿਹੜੇ ਲੋਕ ਕਹਿੰਦੇ ਵੀ ਇੱਥੇ ਆ ਕੇ ਹਨਾ ਦਰਵਾਜ਼ੇ ਖਰਾਬ ਦਿੰਦੇ ਆ ਜਾਂ ਕੁਝ ਹੋਰ, ਬਾਈ ਤੁਸੀਂ ਦੇਖਿਆ ਆਪਾਂ ਨੇ ਕਿੰਨੀ ਜ਼ੋਰ ਦੀ ਮਤਲਬ ਦਰਵਾਜ਼ੇ ਥੱਲੇ ਡਿੱਗ ਗਿਆ। ਸਾਰੇ ਪਾਸੋਂ ਦਰਵਾਜ਼ੇ ਚੈੱਕ ਕਰ ਸਕਦੇ ਹੋ, ਕੁਝ ਵੀ ਨਹੀਂ ਹੋਇਆ ਹੈਗਾ। ਇਹੀ ਨਹੀਂ ਦੀਦੀ ਕਹਿੰਦੇ ਇੱਥੇ ਦਰਵਾਜ਼ੇ ਇਹਨਾਂ ਨੇ ਉਹ ਵਾਲੇ ਰੱਖੇ ਹੋਏ ਆ, ਜੇ ਕਹਿੰਦੇ ਵੀ ਜਿੰਨਾ ਮਰਜ਼ੀ ਪਾਣੀ ਨਾਲ ਧੋਈ ਚਲੋ, ਜੋ ਮਰਜ਼ੀ ਹੋ ਜਾਵੇ, ਤਾਂ ਵੀ ਖਰਾਬ ਨਹੀਂ ਹੁੰਦਾ ਦਰਵਾਜ਼ਾ।
ਹਾਂਜੀ, ਗਾਰੰਟੀ ਵਾਰੰਟੀ ਦਿੱਤੀ ਜਾਊਗੀ ਰਿਟਰਨ ਦੇ ਵਿੱਚ ਜੀ। ਬਾਕੀ ਜਿਵੇਂ ਦਾ ਵੀ ਤੁਸੀਂ ਨੇ ਡਿਜ਼ਾਈਨ ਵਗੈਰਾ ਕਰਵਾਉਣੇ ਆ, ਕਲਰ ਵਗੈਰਾ ਕਰਵਾਉਣੇ ਆ ਜੀ, ਆਰਡਰ ਤੇ ਹੀ ਰੈਡੀ ਕਰਦੇ ਆ ਜੀ।
ਸੋ ਇੱਥੇ ਆਓਗੇ ਨਾ, ਨਵੇਂ ਨਵੇਂ ਡਿਜ਼ਾਈਨ ਮਿਲਣਗੇ ਬਾਈ। ਸਭ ਤੋਂ ਵੱਡੀ ਤੇ ਖਾਸੀਅਤ ਗੱਲ ਕੀ ਹੈ ਇੱਥੇ, ਪਹਿਲਾਂ ਤੁਸੀਂ ਰੇਟ ਜਿੱਥੋਂ ਮਰਜ਼ੀ ਪਤਾ ਕਰਿਓ, ਜਿੰਨੇ ਮਰਜ਼ੀ ਇੰਡੀਆ 'ਚ ਜਿੱਥੇ ਮਰਜ਼ੀ ਪਤਾ ਕਰ ਲਿਓ, ਤੇ ਇੱਥੋਂ ਰੇਟ ਦਾ ਪਤਾ ਕਰੋਗੇ ਬਾਈ, ਅੱਧੋ ਅੱਧ ਦਾ ਫਰਕ ਮਿਲੂਗਾ ਤੁਹਾਨੂੰ। ਜੇ ਕਹਦੇ ਜ਼ਮੀਨ ਆਸਮਾਨ ਦਾ ਫਰਕ ਆ, ਇੰਨਾ ਫਰਕ ਲੱਗੂਗਾ ਰੇਟ ਦੀ ਜੇ ਗੱਲ ਕਰੀਏ। ਕੁਆਲਿਟੀ ਵੀ ਹੈ ਕਿਉਂਕਿ ਬਾਈ ਇਹਨਾਂ ਦੇ ਆਪਣੇ ਖੁਦ ਦੀ ਫੈਕਟਰੀ ਹੈਗੀ। ਮੈਂ ਤੁਸੀਂ ਦੇਖ ਸਕਦੇ ਹੋ, ਜਿਹੜਾ ਮਰਜ਼ੀ ਦਰਵਾਜ਼ਾ ਲੈ ਜਾਓ। ਮੈਡਮ, ਮੈਂ ਸੁਣਿਆ ਤੇ 2-2000 ਰੁਪਏ ਦੇ ਵਿੱਚ ਵੀ ਦਰਵਾਜ਼ੇ ਮਿਲਦੇ ਆ।
ਹਾਂਜੀ ਮੈਮ, ਸਹੀ ਸੁਣਿਆ ਜੀ ਤੁਸੀਂ।
ਮਤਲਬ ਬਾਈ ਤੁਸੀਂ ਦੇਖ ਸਕਦੇ ਹੋ, 2000 ਰੁਪਏ ਦੇ ਵਿੱਚ ਕੁਝ ਨਹੀਂ ਆਉਂਦਾ। ਇਹਨਾਂ ਕੋਲ ਇੱਕ ਤੋਂ ਇੱਕ ਵੈਰਾਈਟੀ ਪਈ ਆ। 2000 ਰੁਪਏ ਦੇ ਵਿੱਚ ਜਿਹੜਾ ਮਰਜ਼ੀ ਦਰਵਾਜ਼ਾ ਤੁਸੀਂ ਲੈ ਕੇ ਜਾ ਸਕਦੇ ਹੋ, ਹਨਾ ਜੀ? ਸੋ ਜੇ ਡਿਲੀਵਰੀ ਦੀ ਗੱਲ ਕਰੀਏ, ਕਿੱਥੇ ਕਿੱਥੇ ਹੋ ਜਾਂਦੀ ਹੈ?
ਆਪਣੇ ਮੈਮ ਜੰਮੂ ਕਸ਼ਮੀਰ, ਜਿਵੇਂ ਰਾਜਸਥਾਨ ਤੱਕ, ਇਧਰੋਂ ਬਠਿੰਡਾ ਸਾਈਡ ਸਾਰੇ ਆਪਣੇ ਜਾਂਦੇ ਆ ਜੀ ਦਰਵਾਜ਼ੇ।
ਬਿਲਕੁਲ, ਬਾਕੀ ਤੇ ਬਾਈ ਮੈਂ ਤਾਂ ਤੁਹਾਨੂੰ ਇਹੀ ਕਹੂੰਗੀ, ਦੇਖੋ ਡੋਰ ਫੈਕਟਰੀ ਆ, ਉਹ ਕਹਿੰਦੇ ਆ ਨਾ ਹਮੇਸ਼ਾ ਜਿੱਥੋਂ ਚੀਜ਼ ਬਣਦੀ ਹੋਵੇ ਜੇ ਉੱਥੋਂ ਖਰੀਦੀਏ ਤਾਂ ਆਪਾਂ ਨੂੰ ਜਮੀ ਸਸਤੀ, ਮਤਲਬ ਥੋਕ ਰੇਟ ਤੇ ਹੀ ਮਿਲ ਜਾਂਦਾ ਸਮਾਨ, ਹਨਾ? ਉਹੀ ਗੱਲ ਇੱਥੇ ਆ। ਇਹ ਫੈਕਟਰੀ ਆ ਜੀ, ਡੋਰ ਫੈਕਟਰੀ ਆ। ਤੁਸੀਂ ਦੇਖ ਸਕਦੇ ਹੋ ਇੱਥੇ ਹਮੇਸ਼ਾ ਡੇਲੀ ਰੂਟੀਨ ਦੇ ਵਿੱਚ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਦਰਵਾਜ਼ੇ ਤਿਆਰ ਹੁੰਦੇ ਨੇ। ਸੋ ਜਮੇ ਹੀ ਸਸਤੇ ਦਰਵਾਜ਼ੇ ਨੇਗੇ। ਕੋਈ ਵੀ ਆਪਣਾ ਕੋਠੀ ਦਾ, ਮਕਾਨ ਦਾ ਕੰਮ ਕਰਵਾਇਆ, ਦਰਵਾਜ਼ੇ ਜ਼ਰੂਰ ਲਿਓ ਇੱਥੋਂ। ਬਾਕੀ ਆਉਣਾ ਕਿੱਥੇ ਪੈਣਾ ਜੀ, ਪ੍ਰੋਪਰ ਐਡਰੈਸ ਦੀ ਗੱਲ ਕਰੀਏ?
ਆਪਣਾ ਮਿਸ਼ਾਲ ਵੁੱਡ ਵਰਕਸ, ਲੌਂਗੋਵਾਲ, ਦੁਲਟ ਪੱਤੀ, ਲੋਹਾ ਖੇੜਾ ਰੋਡ ਜੀ।
ਬਾਕੀ ਦੇ ਬਾਈ ਸਕਰੀਨ ਤੇ ਨੰਬਰ ਚੱਲ ਰਿਹਾ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ।